ਅੰਮ੍ਰਿਤਸਰ ਦੇ ਵਿੱਚ ਇੱਕ આરોપી ਦਾ ਪੁਲਿਸ ਨੇ ਕੀਤਾ ਹੈ ਅਨਕਾਉਂਟਰ ਦੱਸਿਆ ਜਾ ਰਿਹਾ ਹੈ ਕਿ ਇਸ આરોપી ਦੇ ਇੱਕ ਨੇ ਤਿੰਨ ਵਾਰ ਦਾਤਾਂ ਨੂੰ ਅੰਜਾਮਤਾ ਸੀ ਜਿਸ ਦੇ ਵਿੱਚ ਇੱਕ ਪਾਠੀ ਸਿੰਘਵਲ ਕੋਲੋਂ ਉਸ ਨੇ ਮੋਟਰਸਾਈਕਲ ਤੇ ਮੋਬਾਈਲ ਖੋਇਆ ਸੀ ਅਤੇ ਹੋਰ ਵੀ ਜਿਹੜੀ ਕਿ ਲੁੱਟਖੋ ਕੀਤੀ ਗਈ ਸੀ ਸੋ ਇਸ ਦੇ ਵਿੱਚ ਦੋ ਵਿਅਕਤੀ ਸ਼ਾਮਲ ਸਨ ਜਿਨ੍ਹਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਤੇ ਮਾਮਲਾ ਦਰਜ ਕੀਤਾ ਗਿਆ ਸੀ ਫਿਲਹਾਲ ਪੁੱਛਗਿੱਛ ਲਈ ਜਦੋਂ ਉਹਨਾਂ ਨੂੰ ਵੱਲਾਦੀਨ ਇਲਾਕੇ ਦੇ ਵਿੱਚ ਲਿਆ ਜਾਂਦਾ ਤਾਂ ਉੱਥੇ ਉਹ ਪੁਲਿਸ ਦਾ ਪਿਸਤੌਲ ਖੋ ਕੇ ਪੁਲਿਸ ਤੇ ਤਾਨਾ ਦੇ ਤੇ ਜਿਸ ਤੋਂ ਬਾਅਦ ਪੁਲਿਸ ਨੇ ਜਵਾਬੀ ਕਾਰਵਾਈ ਦੇ ਵਿੱਚ આરોપી ਤੇ ਗੋਲੀ ਚਲਾਈ ਜਿਸ ਤੇ ਉਹ ਜ਼ਖਮੀ ਹੋ ਗਿਆ ਤੇ ਉਸ ਨੂੰ ਨਿੱਜੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਸੋ ਪੁਲਿਸ ਕਮਿਸ਼ਨਰ ਮੌਕੇ ਤੇ ਪਹੁੰਚਦੇ ਨੇ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੋਲਰ ਮੌਕੇ ਤੇ ਪਹੁੰਚੇ ਨੇ ਤੇ ਮੌਕੇ ਦਾ ਜਾਇਜ਼ਾ ਲੈ ਰਹੇ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਇਹ ਇਸ ਸਨੇਚਿੰਗ ਕਰਨ ਵਾਲੇ ਜਿਹੜੇ ਔਰੋਪੀ ਨੇ ਜਦੋਂ ਬਰਮਦੇ ਲਈ ਇੱਥੇ ਆਉਂਦੇ ਨੇ ਤਾਂ ਉਹਨਾਂ ਦੇ ਵੱਲੋਂ ਪੁਲਿਸ ਤੇ ਜਵਾਬ ਪਿਸਤੌਲ ਖੋਈ ਜਾਂਦੀ ਹੈ ਤੇ ਜਵਾਬੀ ਕਾਰਜਚੋਤਨਾ ਤੇ ਗੋਲੀ ਲੱਗਦੀ ਹੈ ਸੋ ਫਿਲਹਾਲ ਉਹਨਾਂ ਨੂੰ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ ਸੋ ਉਸ ਤੋਂ ਬਾਅਦ ਪੁਲਿਸ ਕਮਿਸ਼ਨਰ ਮੌਕੇ ਦਾ ਜਾਇਜ਼ਾ ਲੈਣ ਲਈ ਪਹੁੰਚਦੇ ਨੇ ਆਓ ਤੁਹਾਨੂੰ ਸੁਣਾਉਂਨੇ ਆ ਇਸ ਮੌਕੇ ਤੇ ਕੀ ਕਹਿਣਾ ਹੈ ਪੁਲਿਸ ਕਮਿਸ਼ਨਰ ਦਾ ਅਮਨਿੰਦਰ ਭਾਜੀ ਅਮਨਿੰਦਰ ਭਾਜੀ ਔਰ ਅਮਨਿੰਦਰ ਭਾਜੀ ਅੱਗੋਂ ਪਿੱਛੇ ਹੋ ਜਾਓ ਕਹਦਾ ਕਰੋ ਯਾਰ ਮਾਰੂ ਠੀਕ ਆ ਸਾਹਿਬ ਤੋਂ ਪਿਸਤਲ ਦੀ ਨੋਕ ਤੇ ਮੋਟਰਸਾਈਕਲ ਖੋਇਆ ਗਿਆ ਸੀ ਉਸ ਤੋਂ ਬਾਅਦ ਇੱਕ ਜੇ ਹੀ ਤੋਂ ਮੋਟਰਸਾਈਕਲ ਟੀਵਾਈ ਜਿਹੜੀ ਸੀ ਉਹ ਖੋਈ ਗਈ ਸੀ ਉਹਦੇ ਤੇ ਬੀ ਡਿਵੀਜ਼ਨ ਦੇ ਵਿੱਚ ਪਰਚੇ ਦੋਨੋਂ ਦਰਜ ਸੀਗੇ ਉਹ ਚ ਬੜੀ ਵਧੀਆ ਇਨਵੈਸਟੀਗੇਸ਼ਨ ਕਰਦੇ ਹੋਏ ਸਾਡੀ ਟੀਮ ਨੇ ਦੋ ਮੁਕਰੋਪੀ ਗ੍ਰਫਤਾਰ ਕੀਤੇ ਮਨਮੀਤ ਤੇ ਲਵ ਇਹ ਦੋਨੋਂ ਤਰਨਤਾਰਨ ਦੇ ਰਹਿਣ ਵਾਲੇ ਆ ਕੱਲ ਜਦੋਂ ਬੀ ਡਿਵੀਜ਼ਨ ਦੀ ਟੀਮ ਨੂੰ ਉਹਨੇ ਦੱਸਿਆ ਕਿ ਮੈਂ ਆਪਣਾ ਜਿਹੜਾ ਪਿਸਟਲ ਲੈ ਦੇ ਨੋਕ ਤੇ ਉਹ ਸਾਰੀਆਂ ਸਨੇਚਿੰਗ ਕਰਦਾ ਹੁੰਦਾ ਸੀ ਤੋਂ ਉਸੇ ਤੋਂ ਰਿਕਵਰੀ ਕਰਾ ਕੇ ਇੱਕ ਬੱਤੀਪੋਰ ਦਾ ਪਿਸਟਲ ਸੀ ਪੰਜ ਰਾਉਂਡਸ ਮਿਲੇ ਸੀਗੇ ਜਦੋਂ ਵਾਪਸ ਆ ਰਹੇ ਸੀ ਗੱਡੀ ਦੇ ਵਿੱਚ ਉਹਨੇ ਕਿਹਾ ਮੇਰੀ ਤਬੀਅਤ ਥੋੜੀ ਖਰਾਬ ਹੈ ਤੋਂ ਜਦੋਂ ਉਤਰਿਆ ਤੋਂਨੇ ਮੁਲਾਜ਼ਮ ਦਾ ਜਿਹੜਾ ਸਰਵਿਸ ਪਿਸਟਲ ਨੂੰ ਖੋ ਕੇ ਉਹ ਕਰ ਲਿਆ ਤੇ ਮੁਲਾਜ਼ਮ ਨੇ ਉਹਨੂੰ ਹੱਥ ਪਾ ਕੇ ਜਫਾ ਪਾ ਲਿਆ ਉਹਦੇ ਉਸ ਕੁੱਥਮ-ਕੁੱਥੀ ਦੇ ਵਿੱਚ ਜਿਹੜੀ ਗੋਲੀ ਚੱਲੀ ਆ ਉਹਦੇ ਇੰਜਰਡ ਹੋਇਆ ਉਹਦੇ ਨਾਲ ਮਨਮਨੀਤ ਜਿਹੜਾ ਉਹਨੂੰ ਉਦੋਂ ਹੀ ਸਿਵਲ ਹਸਪਤਾਲ ਆਪਣੇ ਹਸਪੀਟਲ 'ਚ ਦਾਖਲ ਕਰਾ ਦਿੱਤਾ ਗਿਆ ਸੀ ਜਿੱਥੇ ਉਹਦੀ ਹਾਲਤ ਠੀਕ ਹੈ ਤੇ ਇਹਦੇ 'ਚ ਜਿਹੜੀ ਪੁਲਿਸ ਪਾਰਟੀ ਆ ਸਾਡੀ ਐਸ.ਆਈ. ਹਰਨੇਕ ਸਿੰਘ ਦਾ ਪਿਸਤਲ ਖੋਇਆ ਸੀ ਜਿਹੜਾ ਕਿ ਉਹਨਾਂ ਕੁੱਥਮ-ਕੁੱਥੀ ਬਾ ਅਛਾ ਸਰ ਇਹ ਕਿੱਥੇ ਲੱਗੀ ਸਰ ਇਹਦੇ ਕੋਲੋਂ ਕੁਝ ਬਰਾਮਦ ਹੋਇਆ ਜੀ ਮਨਮੀਤ ਹਾਂਜੀ ਕੀ ਕੁਝ ਬਰਾਮਦ ਹੈ ਜੀ ਇਹਦੇ ਤੋਂ ਜੀ ਇੱਕ ਮੋਟਰਸਾਈਕਲ ਦੋ ਇਹਨਾਂ ਦੇ ਮਿਲੇ ਆ ਜਿਹੜੇ ਇੱਕ ਗਰੰਥੀ ਸਾਹਿਬ ਸਿੰਘ ਦਾ ਸੀਗਾ ਇੱਕ ਜੇਏ ਤੋਂ ਜਿਹੜਾ ਐਕਟਿਵ ਆ ਉਹ ਪਲੱਸ ਕੱਲ ਬੱਤੀਪੁਰ ਦਾ ਪਿਸਤਲ ਤੇ ਪੰਜ ਰਾਉਂਡਸ ਲਾਈਵ ਮਿਲੇ ਆ ਇਹਦੇ ਮਨਮੀਤ ਦੇ ਖਿਲਾਫ ਪਹਿਲਾਂ ਦੋ ਐਫ ਆਈ ਆਰ ਨੇ ਜੀ ਇੱਕ 2020 ਦੀ ਹੈ ਉਹ ਵੀ ਸਨੇਚਿੰਗ ਦੀ ਹੈ ਪੀ ਡਿਵੀਜ਼ਨ ਦੀ ਔਰ ਇੱਕ ਲੇਟੈਸਟ ਹੈਗੀ ਹੈ ਜਿਹੜੀ 41 ਨੰਬਰ 4325 ਦੀ ਜਿਹ ਚ ਉਹ ਜਿਹੜੇ ਦਰਬਾਰ ਸ਼੍ਰੀ ਦਰਬਾਰ ਸਾਹਿਬ ਦੇ ਆਪਣੇ ਇੱਕ ਗ੍ਰੰਥੀ ਸਾਹਿਬ ਤੋਂ ਇਹਨਾਂ ਨੇ ਉਹ ਖੋਇਆ ਸੀਗਾ ਆਪਣੇ ਪਿਸਤਲ ਇੱਥੇ ਸਰ ਇਹ ਤਰੀਕ ਕੋਈ ਰਿਕਵਰੀ ਕਰਨਾ ਐਸੀ ਤੱਕ ਹੀ ਰਿਕਵਰੀ ਦਸੀ ਜੇ ਨਹੀਂ ਵੀ ਕੀ ਗਏ ਇੱਥੇ ਇੱਥੇ ਬੱਤੀਪੁਰ ਦਾ ਪਿਸਤਲ ਸੀ ਜੋ ਰਿਕਵਰ ਹੋ ਗਿਆ ਸੀ ਔਰ 5 ਰਾਉਂਡਸ ਆਲਰੇਡੀ ਰਿਕਵਰ ਹੋ ਕੇ ਜਦੋਂ ਵਾਪਸ ਜਾ ਰਹੇ ਸੀ ਇਹ ਥਾਣਾ ਮਕਬੂਲਪੁਰ ਦਾ ਏਰੀਆ ਇੱਥੇ ਹੋਇਆ ਬੀਡੀਵੀਨ ਦੇ ਕੋਲ ਜਿਹੜੀ ਕੋਈ ਦੇ ਵਿੱਚ ਦਿਖਾਈ ਦੇ ਰਿਹਾ ਜਿਹੜਾ ਸੀਸੀਟੀਵੀ ਦੇ ਵਿੱਚ ਪਿਸਤਲ ਦਿਖਾਈ ਦੇ ਰਿਹਾ ਉਹੀ ਹੈ ਜੀ ਹਾਂ ਉਹੀ ਮੈਂ ਤੁਹਾਨੂੰ ਕਹਿ ਰਿਹਾ ਇਹ ਜਿਹੜੀ ਪਿਸਤਲ ਦੀ ਨੋਕ ਤੇ ਜਿਹੜੇ ਕੰਮ ਕਰਦੇ ਸੀ ਔਰ ਇਹ ਜਿਹੜੀਆਂ ਤੁਹਾਡੇ ਵੱਲੋਂ ਵੀ ਸਾਰਿਆਂ ਨੇ ਦੇਖੀਆਂ ਬੜੀਆਂ ਵਾਇਰਲ ਵੀ ਹੋਈਆਂ ਸੀ ਸੋਸ਼ਲ ਮੀਡੀਆ ਤੇ ਬਹੁਤ ਹੀ ਗੰਦੇ ਇਨਸੀਡੈਂਟ ਸੀ ਦੋਨੋਂ ਸਨੇਚਿੰਗ ਦੇ ਜਿੰਨਾ ਕਿ دہشت ਪੈਂਦੀ ਸੀ ਇਸਟਾ ਜਿਹੜਾ ਬਰਾਮਦ ਹੋਇਆ ਜਿਹੜਾ ਪਿਸਤਲ ਬਰਾਮਦ ਹੋਇਆ ਕੀ ਉਹਨੇ ਉਹ ਹੀ ਕੋਇਆ ਸੀ ਜਾਂ ਪੁਲਿਸ ਮੁਲਾਜ਼ਮ ਦਾ ਕੋਇਆ ਪੁਲਿਸ ਮੁਲਾਜ਼ਮ ਦਾ ਸਰਵਿਸ ਪਿਸਤਲ ਖੋਇਆ ਸੀ ਉਹ ਕਿਉਂਕਿ ਦੂਜਾ ਜਿਹੜਾ ਬਰਾਮਦ ਸੀ ਉਹ ਤਾਂ ਖਾਲੀ ਸੀ ਪਿਸਤਲ ਇੰਨੇ ਪਤਾ ਲੱਗਾਇਆ ਜਾ ਕੇ ਕਿ ਕੌਣ ਕੰਮ ਕਰ ਰਹੀ ਹੈ ਇਹ ਵੈਪਨ ਉਹ ਸਾਰਾ ਹੁਣ ਇਹ ਤੇ ਕਾਰਵਾਈ ਕਰਾਂਗੇ ਜੀ ਉਹ ਗੋਲੀ ਇੱਕੋ ਚੱਲੀ ਹੈ ਫਿਰ ਹਾਂਜੀ ਕਿਹੜੀ ਗਰੁੱਪ ਨਾਲ ਸੀ ਕਿਸੇ ਨਾਲ ਸੀ ਹਾਂਜੀ ਫਿਰ ਕਿਸੇ ਗਰੁੱਪ ਨਾਲ ਕੰਮ ਇਹ ਗਰੁੱਪ ਨੇ ਮਾੜੇ ਬੰਦੇ ਆ ਪੁਰਾਣੇ ਕ੍ਰਿਮਨਲ ਜੇਲ੍ਹਾਂ ਚ ਰਹੇ ਆ ਤੇ ਮੁੜ ਕੇ ਆ ਕੇ ਇਹੀ ਕੰਮ ਕਰ ਰਹੇ ਸਾਰੇ ਦੋ ਹੀ ਜਣਾ ਗਰੁੱ ਉਹ ਵੀ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ ਮੈਨੂੰ ਉਮੀਦ ਹੈ ਕਿ ਉਹ ਤੋਂ ਵੀ ਕਾਫੀ ਸਾਨੂੰ ਟੂ-ਵੀਲਰ ਦੀ ਰਿਕਵਰੀ ਹੋਣ ਦੀ ਆਸ ਹੈ ਜੋ ਇਹਨਾਂ ਦੀ ਪਿੱਛੇ ਹੈ ਪਿਸਤਰੇ ਦੀ ਕਿੱਥੋਂ ਆਈ ਹੈ ਕੀ ਹੈ ਉਹ ਸਾਰਾ ਵੈਰੀਫਾਈ ਕਰੀਏ ਇਹਨਾਂ ਦਾ ਬੈਕਗ੍ਰਾਉਂਡ ਕੀ ਇਹਨਾਂ ਦੀ ਦੋ ਮੁਕਦਮੇ ਦਰਜ ਹੈ ਜੀ ਪਹਿਲਾਂ ਵੀ ਠੀਕ ਹੈ ਠੀਕ ਹੈ ਸਰ